ਦੋਸਤੋ, ਕੇਂਦਰ ਸਰਕਾਰ ਦੇ ਮੁਲਾਜ਼ਮਾਂ ਨੂੰ ਹੁਣ ਅਗਲੇ ਪੇ ਕਮਿਸ਼ਨ ਦਾ ਇੰਤਜ਼ਾਰ ਹੈ। ਪਿਛਲਾ ਪੇ ਕਮਿਸ਼ਨ ਦੋ ਹਜ਼ਾਰ ਸੋਲਾਂ ਵਿੱਚ ਆਇਆ ਸੀ ਤੇ ਹੁਣ ਦੋ ਹਜ਼ਾਰ ਛੱਬੀ ਵਿੱਚ ਡਿਊ ਹੈ, ਤੇ ਸਾਰੀਆਂ ਜਿਹੜੀਆਂ ਕਰਮਚਾਰੀਆਂ ਦੀਆਂ ਯੂਨੀਅਨਸ ਨੇ, ਉਹ ਕੇਂਦਰ ਸਰਕਾਰ ਤੋਂ ਇਹ ਮੰਗ ਕਰ ਰਹੀਆਂ ਨੇ ਕਿ ਇਸ ਬਾਰੇ ਜਿਹੜਾ ਪੇ ਕਮਿਸ਼ਨ ਹੈ, ਉਹ ਜਲਦੀ ਤੋਂ ਜਲਦੀ ਬਣਾਇਆ ਜਾਏ ਤੇ ਉਸ ਤੇ ਕਾਰਵਾਈ ਕਰਕੇ ਤਾਂ ਕਿ ਸ- ਸਹੀ ਸਮੇਂ ਤੇ ਤੁਸੀਂ ਇਸ ਨੂੰ ਅ, ਲਾਗੂ ਕਰ ਸਕੋ। ਲੇਕਿਨ ਸਰਕਾਰ ਨੇ ਅਜੇ ਤੱਕ ਇਸ ਪੇ ਕਮਿਸ਼ਨ ਬਾਰੇ ਕੋਈ ਫੈਸਲਾ ਨਹੀਂ ਕੀਤਾ। ਇਹ ਦੱਸ ਦੇਵਾਂ ਕਿ ਹੁਣ ਤੱਕ ਸੱਤ ਪੇ ਕਮਿਸ਼ਨ ਆ ਚੁੱਕੇ ਨੇ ਤੇ ਇਹ ਹੁਣ ਅੱਠਵਾਂ ਪੇ ਕਮਿਸ਼ਨ ਦੀ ਉਹ ਇੰਤਜ਼ਾਰ ਕਰ ਰਹੇ ਨੇ। ਲੇਕਿਨ ਕੇਂਦਰ ਸਰਕਾਰ ਵੱਲੋਂ ਪਾਰਲੀਮੈਂਟ ਵਿੱਚ ਅ, ਜਿਹੜੇ ਵਿੱਤ ਮੰਤਰੀ, ਰਾਜ ਵਿੱਤ ਮੰਤਰੀ ਨੇ ਪੰਕਜ ਚੌਧਰੀ, ਉਹਨਾਂ ਨੇ ਇਹ ਸਪਸ਼ਟ ਕਰ ਦਿੱਤਾ ਸੀ ਕਿ ਸਰਕਾਰ ਕੋਲ ਕੋਈ ਵੀ ਅਜਿਹਾ ਪ੍ਰਸਤਾਵ ਨਹੀਂ ਹੈ ਕਿ ਉਹ ਅੱਠਵਾਂ ਪੇ ਕਮਿਸ਼ਨ ਬਣਾ ਰਹੇ ਨੇ, ਨਾ ਉਹਨਾਂ ਨੇ ਇਸ ਬਾਰੇ ਅਜੇ ਕੁਝ ਸੋਚਿਆ ਹੈ। ਸੋ ਦੋਸਤੋ, ਜਿਹੜੀਆਂ ਯੂਨੀਅਨਸ ਨੇ, ਉਹ ਇਹ ਵੀ ਮੰਗ ਕਰ ਰਹੀਆਂ ਨੇ ਕਿ ਇਸ ਵਾਰ ਜਿਹੜਾ ਫਿਟਮੈਂਟ ਫੈਕਟਰ ਹੈ, ਉਹ ਵੀ ਦੋ ਪੁਆਇੰਟ ਪੰਜ ਨੌਂ ਹੋ ਨਾ ਹੋ ਕੇ ਬਲਕਿ ਤਿੰਨ ਪੁਆਇੰਟ ਅੱਠ ਮਿਲੇ, ਤਾਂ ਕਿ ਵੱਧ ਤੋਂ ਵੱਧ ਤਨਖਾਹ ਜਿਹੜੀ ਆ ਉਹ ਸਰਕਾਰੀ ਕਰਮਚਾਰੀਆਂ ਦੀ ਵੱਧ ਜਾਵੇ। ਉਹ ਇਸ ਕਰਕੇ ਕਹਿ ਰਹੇ ਨੇ ਕਿ ਮਹਿੰਗਾਈ ਨੂੰ ਤਾਂ ਹੀ ਠੱਲ ਪਾਈ ਜਾ ਸਕਦੀ ਹੈ, ਮਹਿੰਗਾਈ ਨਾਲ ਤਾਂ ਹੀ ਨਿਬੜਿਆ ਜਾ ਸਕਦਾ ਹੈ ਜੇ ਉਹਨਾਂ ਦੀ ਤਨਖਾਹ ਤਿੰਨ ਦਸ਼ਮਲਵ ਇੱਕ ਤਿੰਨ ਦਸ਼ਮਲਵ ਅੱਠ ਫਿਟਮੈਂਟ ਫੈਕਟਰ ਦੇ ਅਨੁਸਾਰ ਵੱਧ ਜਾਵੇ। ਦੋਸਤੋ, ਇਹ ਵੀ ਦੱਸ ਦਈਏ ਕਿ ਪਿਛਲੇ ਪੇ ਕਮਿਸ਼ਨ ਦੇ ਵਿੱਚ, ਸੱਤਵੇਂ ਪੇ ਕਮਿਸ਼ਨ ਦੇ ਵਿੱਚ ਘੱਟੋ ਘੱਟ ਤਨਖਾਹ ਜਿਹੜੀ ਸੀ ਉਹ ਅਠਾਰਾਂ ਹਜ਼ਾਰ ਰੁਪਇਆ ਹੋ ਗਈ ਸੀ, ਜਿਹੜੀ ਹੁਣ ਤਿੰਨ ਦਸ਼ਮਲਵ ਅੱਠ ਫਿਟਮੈਂਟ ਫੈਕਟਰ ਅਗਰ ਮਿਲਦਾ ਹੈ ਤਾਂ ਜਿਹੜੀ ਘੱਟੋ ਘੱਟ ਤਨਖਾਹ ਹੈ ਉਹ ਤੀਹ ਹਜ਼ਾਰ ਹੋ ਸਕਦੀ ਹੈ। ਸੋ ਦੋਸਤੋ, ਇਸ ਤੋਂ ਬਾਅਦ ਮੈਂ ਇਹ ਵੀ ਦੱਸ ਦਿਆਂ ਕਿ ਸਰਕਾਰ ਕੋਲ ਦੋ ਹੋਰ ਪ੍ਰਸਤਾਵ ਨੇ ਜਿਨ੍ਹਾਂ ਤੇ ਵਿਚਾਰ ਕੀਤਾ ਜਾ ਰਿਹਾ ਹੈ ਔਰ ਜਿਨ੍ਹਾਂ ਦੀ ਗੱਲਬਾਤ ਸੋਸ਼ਲ ਮੀਡੀਆ ਤੇ ਤੇ ਅਖਬਾਰਾਂ ਦੇ ਵਿੱਚ ਚੱਲ ਰਹੀ ਹੈ। ਉਹ ਇਹ ਹੈ ਕਿ ਸਰਕਾਰੀ ਕਰਮਚਾਰੀਆਂ ਨੂੰ ਉਹਨਾਂ ਦੇ ਕੰਮ ਕਰਨ ਦੀ ਜਿਹੜੀ ਸਪੀਡ ਹੈ ਜਾਂ ਉਹਨਾਂ ਦਾ ਜਿਹੜਾ ਹੈਗਾ ਆ ਢੰਗ ਹੈ ਕਿ ਉਹ ਕਿੰਨਾ ਵਧੀਆ ਕੰਮ ਕਰਦੇ ਨੇ, ਉਸ ਦੇ ਨਾਲ ਉਹਨਾਂ ਦੀ ਜਿਹੜੀ ਤਨਖਾਹ ਦੇ ਵਿੱਚ ਵਾਧਾ ਕੀਤਾ ਜਾ ਸਕਦਾ ਹੈ ਉਸ ਦੇ ਕੰਮ ਨੂੰ ਦੇਖ ਕੇ। ਦੋਸਤੋ, ਕੇਂਦਰ ਸਰਕਾਰ ਨੇ ਜੇਕਰ ਅਜੇ ਤੱਕ ਅੱਠਵੇਂ ਪੇ ਕਮਿਸ਼ਨ ਬਾਰੇ ਨਹੀਂ ਸੋਚਿਆ, ਨਾ ਕੋਈ ਪ੍ਰਸਤਾਵ ਲਿਆਂਦਾ, ਨਾ ਬਣਾਇਆ ਹੈ, ਤਾਂ ਉਸ ਦੇ ਮਨ ਦੇ ਵਿੱਚ ਕੁਝ ਹੋਰ ਗੱਲਾਂ ਵੀ ਹੋ ਸਕਦੀਆਂ ਨੇ। ਜੋ ਸੋਸ਼ਲ ਮੀਡੀਆ ਤੇ ਔਰ ਅਖਬਾਰਾਂ ਦੇ ਵਿੱਚ ਚਰਚਾ ਹੈ, ਉਹ ਇਹ ਹੈ ਕਿ ਸਰਕਾਰ ਦੋ ਹੋਰ ਪ੍ਰਸਤਾਵਾਂ ਤੇ ਵਿਚਾਰ ਕਰ ਰਹੀ ਹੈ। ਇੱਕ ਤਾਂ ਇਹ ਕਿ ਸਰਕਾਰੀ ਕਰਮਚਾਰੀਆਂ ਦਾ ਜਿਹੜਾ ਕੰਮਕਾਰ ਹੈ ਉਸ ਦੀ ਐਪਰੀਸੀਏਸ਼ਨ ਕੀਤੀ ਜਾਏ, ਉਸ ਦੀ ਜਿਹੜੀ ਹੈ ਉਹ ਬਕਾਇਦਾ ਉਹਦਾ ਸਮੀਖਿਆ ਕਰਨ ਤੋਂ ਬਾਅਦ ਉਹਦੀ ਜਿਹੜੀ ਤਨਖਾਹ ਹੈ ਉਹਨਾਂ ਦੀ ਉਸ ਦੇ ਮੁਤਾਬਕ ਵਧਾਈ ਜਾਏ। ਲੇਕਿਨ ਇਸ ਦੇ ਬਾਅਦ ਇਸ ਤੇ ਵੀ ਯੂਨੀਅਨਸ ਇੱਕ ਮਤ ਨਹੀਂ ਹੈਗੀਆਂ। ਉਹ ਕਹਿੰਦੀਆਂ ਨੇ ਕਿ ਇਹ ਵੀ ਜਿਹੜਾ ਹੈ ਇਹ ਕਈ ਵਾਰਾਂ ਜਿਹੜਾ EMPLOYEE ਹੈ, ਕਰਮਚਾਰੀ ਹੈ, ਉਸ ਦੇ ਖਿਲਾਫ ਵੀ ਵਰਤਿਆ ਜਾ ਸਕਦਾ ਹੈ ਔਰ ਕੁਝ ਕਹਿ ਰਹੇ ਨੇ ਕਿ ਕਿਸੇ ਆਪਣੇ ਚਹੇਤਿਆਂ ਨੂੰ ਫੇਵਰ ਵੀ ਕੀਤਾ ਜਾ ਸਕਦਾ ਹੈ। ਦੂਸਰੇ ਪਾਸੇ ਜੇ ਉਹ ਇਸ ਨੂੰ ਲਾਗੂ ਨਹੀਂ ਕਰਦੇ ਤਾਂ ਦੂਜਾ ਉਹਨਾਂ ਕੋਲ ਅਲਟਰਨੇਟਿਵ ਹੈ ਕਿ ਜਿਹੜੀ ਤਨਖਾਹ ਦੀ ਤਨਖਾਹ ਵਧਾਉਣੀ ਹੈ, ਉਸ ਨੂੰ ਉਹ ਇਨਫਲੇਸ਼ਨ ਨਾਲ ਜੋੜ ਦੇਣ, ਯਾਨੀ ਕਿ ਜਿਵੇਂ ਜਿਵੇਂ ਮਹਿੰਗਾਈ ਵਧੇਗੀ, ਉਸ ਦੇ ਜਿਹੜੇ ਅੰਕ ਲੈ ਕੇ ਉਸ ਨੂੰ ਤਨਖਾਹ ਦੇ ਨਾਲ ਜੋੜ ਕੇ ਨਾਲ ਨਾਲ ਵਧਾਈ ਜਾਣਗੇ। ਕੁਝ ਥਾਵਾਂ ਤੇ ਤਾਂ ਇਹ ਵੀ ਕਿਹਾ ਜਾ ਰਿਹਾ ਹੈ ਕਿ ਹੁਣ ਪੰਜ ਸਾਲ ਬਾਅਦ ਇਹ ਜਿਹੜਾ ਤਨਖਾਹ ਆ, ਇਹ ਵਧਣੀ ਚਾਹੀਦੀ ਹੈ, ਕਿਉਂਕਿ ਦਸ ਸਾਲ ਬਹੁਤ ਲੰਮਾ ਸਮਾਂ ਹੋ ਜਾਂਦਾ ਹੈ ਜਿਸ ਦੇ ਵਿੱਚ ਮਹਿੰਗਾਈ ਜਿਹੜੀ ਹੈ ਉਹ ਬਹੁਤ ਜ਼ਿਆਦਾ ਆ ਜਾਂਦੀ ਹੈ। ਸੋ ਦੋਸਤੋ, ਇਹ ਜਿਹੜਾ ਊਠ ਦਾ ਬੁੱਲ ਹੈ, ਇਹ ਅਜੇ ਲਮਕਦਾ ਹੀ ਹੈ। ਇਹ ਕਦੋਂ ਡਿੱਗਦਾ ਹੈ ਇਹ ਤੁਸੀਂ ਦੇਖੋ, ਕਿਉਂਕਿ ਸਾਰੇ ਦੇਖ ਤਾਂ ਰਹੇ ਨੇ ਕਿ ਉਹਨਾਂ ਨੂੰ ਪੇ ਕਮਿਸ਼ਨ ਦੇ ਵਿੱਚ ਚੰਗੀ ਤਨਖਾਹ ਮਿਲੇਗੀ, ਪਰ ਉਹ ਪੇ ਕਮਿਸ਼ਨ ਆਉਂਦਾ ਹੈ ਜਾਂ ਨਹੀਂ, ਇਹ ਕੁਝ ਦੇਰ ਤੁਹਾਨੂੰ ਇੰਤਜ਼ਾਰ ਕਰਨੀ ਪਏਗੀ। ਮੈਂ ਵੀ ਉਸ ਦੇ ਬਾਅਦ ਕੋਈ ਹੋਰ ਨਵਾਂ ਜਿਹੜਾ ਅਪਡੇਟ ਹੈ ਇਸ 'ਤੇ ਉਹ ਲੈ ਕੇ ਹਾਜ਼ਰ ਹੋਵਾਂਗਾ। ਸਤਿ ਸ਼੍ਰੀ ਅਕਾਲ।